ਤੇ ਇੱਕ ਇੱਕ ਸੌ ਤੇਰਾਂ ਸਾਲ ਪੁਰਾਣੇ ਗਿਰਜਾ ਘਰ ਨੂੰ ਕਰੀਬ ਪੰਜ ਕਿਲੋਮੀਟਰ ਯਾਨੀ ਕਿ ਤਿੰਨ ਮੀਲ ਦੂਰ ਤੱਕ ਖਿੱਚ ਕੇ ਲਿਜਾਇਆ ਗਿਆ। ਉਸ ਨੂੰ ਪੁਰਾਤਨ ਥਾਂ ਤੋਂ ਹਿਲਾ ਕੇ ਇੱਕ ਨਵੀਂ ਥਾਂ ਤੇ ਸਥਾਪਿਤ ਕੀਤਾ ਗਿਆ। ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿਨ੍ਹਾਂ ਵਿੱਚ ਸਾਫ਼ ਨਜ਼ਰ ਆਉਂਦਾ ਹੈ ਕਿ ਕਰੀਬ ਛੇ ਸੌ ਬਹੱਤਰ ਟਨ ਦੀ ਇਸ ਗਿਰਜਾ ਘਰ ਦੀ ਇਮਾਰਤ ਨੂੰ ਕਿਸ ਕਦਰ ਖਿੱਚ ਕੇ ਲਿਜਾਇਆ ਗਿਆ ਅਤੇ ਉਸ ਨੂੰ ਨਵੀਂ ਥਾਂ ਤੇ ਸਥਾਪਿਤ ਕੀਤਾ ਗਿਆ ਹੈ। ਤੇ ਇਹ ਇੱਕ ਸੌ ਤੇਰਾਂ ਸਾਲ ਪੁਰਾਣਾ ਗਿਰਜਾ ਘਰ ਸਵੀਡਨ ਦੇ ਉੱਤਰੀ ਹਿੱਸੇ 'ਚ ਸਥਿਤ kiruna ਸ਼ਹਿਰ ਵਿੱਚ ਬਣਿਆ ਹੋਇਆ ਹੈ, ਜਿਸ ਨੂੰ ਕਿ ਪੰਜ ਕਿਲੋਮੀਟਰ ਦੂਰ ਤੱਕ ਸਾਰੇ ਦਾ ਸਾਰਾ ਜਿਉਂ ਦਾ ਤਿਉਂ ਖਿੱਚ ਕੇ ਲਿਜਾਇਆ ਗਿਆ। ਇਹ ਯਾਤਰਾ ਜੋ ਕਿ ਘੰਟੇ ਵਿੱਚ ਵੱਧ ਤੋਂ ਵੱਧ ਪੰਜ ਸੌ ਮੀਟਰ ਦੀ ਰਫ਼ਤਾਰ ਨਾਲ ਹੋ ਰਹੀ ਸੀ, ਇਸ ਪੂਰੀ ਚਰਚ ਨੂੰ ਇੱਕ ਥਾਂ ਤੋਂ ਦੂਜੀ ਥਾਂ ਲਿਜਾਣ ਲਈ ਕਰੀਬ ਦੋ ਦਿਨ ਦਾ ਸਮਾਂ ਲੱਗਿਆ। ਕਿਹਾ ਜਾ ਰਿਹਾ ਹੈ ਕਿ kiruna ਸ਼ਹਿਰ, ਜਿੱਥੇ ਕਿ ਇਹ ਗਿਰਜਾ ਘਰ ਕਰੀਬ ਇੱਕ ਸੌ ਤੇਰਾਂ ਸਾਲ ਤੋਂ ਸਥਿਤ ਸੀ, ਇੱਕ ਸਦੀ ਤੋਂ ਵੱਧ ਸਮੇਂ ਤੱਕ ਇਸ ਸ਼ਹਿਰ ਵਿੱਚ ਲੋਹੇ ਦੀਆਂ ਖਾਨਾਂ ਖੋਦੀਆਂ ਗਈਆਂ, ਜਿਸ ਕਾਰਨ ਮਿੱਟੀ ਵਿੱਚ ਦਰਾਰਾਂ ਪੈ ਗਈਆਂ ਅਤੇ ਹੁਣ ਇਸ ਪੂਰੇ ਦੇ ਪੂਰੇ ਸ਼ਹਿਰ ਨੂੰ ਇਸ ਥਾਂ ਤੋਂ ਸ਼ਿਫਟ ਕਰਕੇ ਨਵੀਂ ਥਾਂ ਤੇ ਲਿਜਾਇਆ ਜਾ ਰਿਹਾ ਹੈ। ਸਵੀਡਨ ਨੇ ਇਸ ਇੱਕ ਸੌ ਤੇਰਾਂ ਸਾਲ ਪੁਰਾਣੇ kiruna ਨਾਮ ਦੇ ਚਰਚ ਨੂੰ ਕਰੀਬ ਪੰਜ ਕਿਲੋਮੀਟਰ ਦੂਰ ਸਥਾਪਿਤ ਕਰ ਦਿੱਤਾ ਹੈ। ਪੂਰਾ ਸ਼ਹਿਰ ਇਸ ਘਟਨਾ ਨੂੰ ਦੇਖਣ ਲਈ ਕਰੀਬ ਦੋ ਦਿਨ ਤੱਕ ਇਸ ਚਰਚ ਦੇ ਆਲੇ ਦੁਆਲੇ ਇਕੱਠਾ ਰਿਹਾ। ਕਈ ਟਨ ਵਜਨੀ ਇਸ ਇਮਾਰਤ ਨੂੰ ਵੱਡੀਆਂ ਮਸ਼ੀਨਾਂ ਦੇ ਨਾਲ ਸਥਾਨਾਂਤਰ ਕੀਤਾ ਗਿਆ, ਜਿਸ ਤੋਂ ਬਾਅਦ ਹੁਣ ਇਹ ਚਰਚ ਚਰਚਾ ਦਾ ਵਿਸ਼ਾ ਬਣੀ ਹੋਈ ਹੈ। Bureau report, Central Punjab T V. ਤੇ ਇੱਕ ਇੱਕ ਸੌ ਤੇਰਾਂ ਸਾਲ ਪੁਰਾਣੇ ਗਿਰਜਾ ਘਰ ਨੂੰ ਕਰੀਬ ਪੰਜ ਕਿਲੋਮੀਟਰ ਯਾਨੀ ਕਿ ਤਿੰਨ ਮੀਲ ਦੂਰ ਤੱਕ ਖਿੱਚ ਕੇ ਲਿਜਾਇਆ ਗਿਆ। ਉਸ ਨੂੰ ਪੁਰਾਤਨ ਥਾਂ ਤੋਂ ਹਿਲਾ ਕੇ ਇੱਕ ਨਵੀਂ ਥਾਂ ਤੇ ਸਥਾਪਿਤ ਕੀਤਾ ਗਿਆ। ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿਨ੍ਹਾਂ ਵਿੱਚ ਸਾਫ਼ ਨਜ਼ਰ ਆਉਂਦਾ ਹੈ ਕਿ ਕਰੀਬ ਛੇ ਸੌ ਬਹੱਤਰ ਟਨ ਦੀ ਇਸ ਗਿਰਜਾ ਘਰ ਦੀ ਇਮਾਰਤ ਨੂੰ ਕਿਸ ਕਦਰ ਖਿੱਚ ਕੇ ਲਿਜਾਇਆ ਗਿਆ ਅਤੇ ਉਸ ਨੂੰ ਨਵੀਂ ਥਾਂ ਤੇ ਸਥਾਪਿਤ ਕੀਤਾ ਗਿਆ ਹੈ।
ਤੇ ਇਹ ਇੱਕ ਸੌ ਤੇਰਾਂ ਸਾਲ ਪੁਰਾਣਾ ਗਿਰਜਾ ਘਰ ਸਵੀਡਨ ਦੇ ਉੱਤਰੀ ਹਿੱਸੇ 'ਚ ਸਥਿਤ kiruna ਸ਼ਹਿਰ ਵਿੱਚ ਬਣਿਆ ਹੋਇਆ ਹੈ, ਜਿਸ ਨੂੰ ਕਿ ਪੰਜ ਕਿਲੋਮੀਟਰ ਦੂਰ ਤੱਕ ਸਾਰੇ ਦਾ ਸਾਰਾ ਜਿਉਂ ਦਾ ਤਿਉਂ ਖਿੱਚ ਕੇ ਲਿਜਾਇਆ ਗਿਆ। ਇਹ ਯਾਤਰਾ ਜੋ ਕਿ ਘੰਟੇ ਵਿੱਚ ਵੱਧ ਤੋਂ ਵੱਧ ਪੰਜ ਸੌ ਮੀਟਰ ਦੀ ਰਫ਼ਤਾਰ ਨਾਲ ਹੋ ਰਹੀ ਸੀ, ਇਸ ਪੂਰੀ ਚਰਚ ਨੂੰ ਇੱਕ ਥਾਂ ਤੋਂ ਦੂਜੀ ਥਾਂ ਲਿਜਾਣ ਲਈ ਕਰੀਬ ਦੋ ਦਿਨ ਦਾ ਸਮਾਂ ਲੱਗਿਆ। ਕਿਹਾ ਜਾ ਰਿਹਾ ਹੈ ਕਿ kiruna ਸ਼ਹਿਰ, ਜਿੱਥੇ ਕਿ ਇਹ ਗਿਰਜਾ ਘਰ ਕਰੀਬ ਇੱਕ ਸੌ ਤੇਰਾਂ ਸਾਲ ਤੋਂ ਸਥਿਤ ਸੀ, ਇੱਕ ਸਦੀ ਤੋਂ ਵੱਧ ਸਮੇਂ ਤੱਕ ਇਸ ਸ਼ਹਿਰ ਵਿੱਚ ਲੋਹੇ ਦੀਆਂ ਖਾਨਾਂ ਖੋਦੀਆਂ ਗਈਆਂ, ਜਿਸ ਕਾਰਨ ਮਿੱਟੀ ਵਿੱਚ ਦਰਾਰਾਂ ਪੈ ਗਈਆਂ ਅਤੇ ਹੁਣ ਇਸ ਪੂਰੇ ਦੇ ਪੂਰੇ ਸ਼ਹਿਰ ਨੂੰ ਇਸ ਥਾਂ ਤੋਂ ਸ਼ਿਫਟ ਕਰਕੇ ਨਵੀਂ ਥਾਂ ਤੇ ਲਿਜਾਇਆ ਜਾ ਰਿਹਾ ਹੈ। ਸਵੀਡਨ ਨੇ ਇਸ ਇੱਕ ਸੌ ਤੇਰਾਂ ਸਾਲ ਪੁਰਾਣੇ kiruna ਨਾਮ ਦੇ ਚਰਚ ਨੂੰ ਕਰੀਬ ਪੰਜ ਕਿਲੋਮੀਟਰ ਦੂਰ ਸਥਾਪਿਤ ਕਰ ਦਿੱਤਾ ਹੈ। ਪੂਰਾ ਸ਼ਹਿਰ ਇਸ ਘਟਨਾ ਨੂੰ ਦੇਖਣ ਲਈ ਕਰੀਬ ਦੋ ਦਿਨ ਤੱਕ ਇਸ ਚਰਚ ਦੇ ਆਲੇ ਦੁਆਲੇ ਇਕੱਠਾ ਰਿਹਾ। ਕਈ ਟਨ ਵਜਨੀ ਇਸ ਇਮਾਰਤ ਨੂੰ ਵੱਡੀਆਂ ਮਸ਼ੀਨਾਂ ਦੇ ਨਾਲ ਸਥਾਨਾਂਤਰ ਕੀਤਾ ਗਿਆ, ਜਿਸ ਤੋਂ ਬਾਅਦ ਹੁਣ ਇਹ ਚਰਚ ਚਰਚਾ ਦਾ ਵਿਸ਼ਾ ਬਣੀ ਹੋਈ ਹੈ। Bureau report, central Punjab T V.